ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਣੀ ਇੱਕ ਕਵਿਤਾ ਨਾਲ ਸਾਂਝ ਪਵਾ ਰਿਹਾ। ਇਸ ਕਵਿਤਾ ਦਾ ਸਿਰਲੇਖ ਅਤੇ ਸਮਾਂ ਨਹੀਂ ਲਿਖਿਆ। ਆਜੋ ਆਪਾਂ ਕਵਿਤਾ ਪੜ੍ਹਦੇ ਹਾਂ। ਤੂੰ ਦ੍ਰਿਸ਼ ਹੈਂ ਕੋਈ ਰਮਣੀਕ ਜਿਵੇਂ, ਤੂੰ ਦ੍ਰਿਸ਼ ਹੈਂ ਕੋਈ ਰਮਣੀਕ ਜਿਵੇਂ, ਮੈਂ ਇੰਜ ਤੈਨੂੰ ਨਿਹਾਰਦਾ ਰਹਿਨਾ ਵਾਂ। ਤੂੰ ਦ੍ਰਿਸ਼ ਹੈਂ ਕੋਈ ਰਮਣੀਕ ਜਿਵੇਂ, ਮੈਂ ਇੰਜ ਤੈਨੂੰ ਨਿਹਾਰਦਾ ਰਹਿਨਾ ਵਾਂ। ਤੂੰ ਹਵਾ ਹੈ ਕੋਈ ਮੇਰੇ ਲਈ, ਸਾਹਾਂ ਨਾਲ ਅੰਦਰ ਉਤਾਰਦਾ ਰਹਿਨਾ ਵਾਂ। ਤੂੰ ਦ੍ਰਿਸ਼ ਹੈਂ ਕੋਈ ਰਮਣੀਕ ਜਿਵੇਂ, ਮੈਂ ਇੰਜ ਤੈਨੂੰ ਨਿਹਾਰਦਾ ਰਹਿਨਾ ਵਾਂ। ਤੂੰ ਹਵਾ ਹੈ ਕੋਈ ਮੇਰੇ ਲਈ, ਸਾਹਾਂ ਨਾਲ ਅੰਦਰ ਉਤਾਰਦਾ ਰਹਿਨਾ ਵਾਂ। ਖ਼ਿਆਲ ਕੇ ਤੈਨੂੰ ਤੈਥੋਂ ਚੋਰੀਓਂ, ਮਹਿਲ ਖ਼ਾਬਾਂ ਦੇ ਉਸਾਰਦਾ ਰਹਿਨਾ ਵਾਂ। ਦੋਏ ਹੱਥ ਉਠਾ ਕੇ ਖ਼ੁਦਾ ਕੋਲੋਂ, ਤੇਰੇ ਲਈ ਦੁਆਵਾਂ ਗੁਜ਼ਾਰਦਾ ਰਹਿਨਾ ਵਾਂ। ਖ਼ਿਆਲ ਕੇ ਤੈਨੂੰ ਤੈਥੋਂ ਚੋਰੀਓਂ, ਮਹਿਲ ਖ਼ਾਬਾਂ ਦੇ ਉਸਾਰਦਾ ਰਹਿਨਾ ਵਾਂ। ਦੋਏ ਹੱਥ ਉਠਾ ਕੇ ਖ਼ੁਦਾ ਕੋਲੋਂ, ਤੇਰੇ ਲਈ ਦੁਆ ਗੁਜ਼ਾਰਦਾ ਰਹਿਨਾ ਵਾਂ। ਤੂੰ ਸੁਣੇ ਨਾ ਸੁਣੇ ਰੱਬ ਜਾਣੇ, ਮੈਂ ਸਦਾ ਤੈਨੂੰ ਪੁਕਾਰਦਾ ਰਹਿਨਾ ਵਾਂ। ਤੇਰੀ ਜਗ੍ਹਾ ਤੇ ਕੌਣ ਖੜ੍ਹੇਗਾ, ਬੈਠਾ ਕਦੇ ਕਦੇ ਵਿਚਾਰਦਾ ਰਹਿਨਾ ਵਾਂ। ਇਹੋ ਨੇ ਮੇਰੇ ਮੁਕੱਦਰ ਦੇ ਫੁੱਲ, ਕੁਝ ਕੁਝ ਕਰ ਹੰਝੂਆਂ 'ਚ ਤਾਰਦਾ ਰਹਿਨਾ ਵਾਂ। ਨਹੀਂ ਇਹਨਾਂ ਚਾਵਾਂ ਦਾ ਕੋਈ ਮਹਿਰਮ, ਚਾਵਾਂ ਨੂੰ ਤਿਲ ਤਿਲ ਮਾਰਦਾ ਰਹਿਨਾ ਵਾਂ। ਨਹੀਂ ਇਹਨਾਂ ਚਾਵਾਂ ਦਾ ਕੋਈ ਮਹਿਰਮ, ਚਾਵਾਂ ਨੂੰ ਤਿਲ ਤਿਲ ਮਾਰਦਾ ਰਹਿਨਾ ਵਾਂ। ਤੂੰ ਨਹੀਂ ਹਾਜ਼ਰ ਭਾਵੇਂ ਨੈਣਾਂ ਸਾਹਵੇਂ, ਤੈਨੂੰ ਹਾਜ਼ਰ ਨਾਜ਼ਰ ਸਤਿਕਾਰਦਾ ਰਹਿਨਾ ਵਾਂ। ਚਿੱਤਰ ਕੇ ਤੇਰਾ ਰੂਪ ਸ਼ਬਦਾਂ ਵਿੱਚ ਪੜ੍ਹਦਾ ਰਹਿਨਾ ਵਾਂ, ਪਿਆਰਦਾ ਰਹਿਨਾ ਵਾਂ। ਤੂੰ ਦ੍ਰਿਸ਼ ਹੈਂ ਕੋਈ ਰਮਣੀਕ ਜਿਵੇਂ, ਮੈਂ ਇੰਜ ਤੈਨੂੰ ਨਿਹਾਰਦਾ ਰਹਿਨਾ ਵਾਂ। ਧੰਨਵਾਦ।